ਨਗਰ ਨਿਗਮ Kapurthala ਦੇ ਹਾਊਸ ਦੀ ਬੈਠਕ ਤੋਂ ਬਾਅਦ ਵਿਧਾਇਕ rana gurjit singh ਦੇ ਵੱਲੋਂ ਮੀਡੀਆ ਦੇ ਵਿੱਚ ਦਿੱਤੇ ਗਏ ਬਿਆਨ ਤੋਂ ਬਾਅਦ Kapurthala ਦੀ ਸਿਆਸਤ ਇੱਕ ਵਾਰ ਫਿਰ ਤੋਂ ਭਖ ਗਈ ਹੈ। ਵਿਧਾਇਕ rana gurjit singh ਨੇ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਦਾਅਵਾ ਕੀਤਾ ਸੀ ਕਿ ਨਗਰ ਨਿਗਮ ਦੇ ਕੋਲ ਕਰੀਬ 14 ਕਰੋੜ ਰੁਪਏ ਪਏ ਨੇ। rana gurjit singh ਦੀ ਬਿਆਨਬਾਜ਼ੀ ਦੇ ਉੱਪਰ ਆਮ ਆਦਮੀ ਪਾਰਟੀ ਦੇ ਦੁਆਬਾ ਜ਼ੋਨ ਦੇ ਸਕੱਤਰ ਪਰਮਿੰਦਰ ਸਿੰਘ ਢੋਟ ਨੇ ਪਲਟਵਾਰ ਕੀਤਾ ਹੈ ਅਤੇ ਕਿਹਾ ਕਿ ਸ਼ੁਕਰ ਹੈ ਵਿਧਾਇਕ rana gurjit singh ਨੂੰ Kapurthala ਦੀ ਯਾਦ ਆ ਗਈ। ਉਹਨਾਂ ਨੇ ਵਿਧਾਇਕ ਤੇ ਤੰਜ ਕੱਸਦੇ ਹੋਏ ਵਿਧਾਇਕ ਤੋਂ ਕਈ ਸਵਾਲਾਂ ਦੇ ਜਵਾਬ ਮੰਗੇ ਨੇ।
ਹਾਂਜੀ ਰਾਣਾ ਜੀ, ਜਿਹੜੀ ਅੱਜ ਹਾਊਸ ਦੀ ਮੀਟਿੰਗ ਹੋਈ ਹੈ, ਕੀ ਜਿਹੜੇ ਮੁੱਦੇ ਨੇ ਵਿਚਾਰੇ ਗਏ ਨੇ ਉਹਦੇ 'ਚ ਤੇ ਸ਼ਹਿਰ ਦੇ ਵਿਕਾਸ ਵਾਸਤੇ ਕੀ ਅਜੋਕੇ ਜਿਹੜੇ ਪ੍ਰੋਜੈਕਟ ਲਿਆਂਦੇ ਗਏ ਨੇ?
ਪ੍ਰੋਜੈਕਟ ਲਿਆਉਣ ਦੀ ਨਹੀਂ, ਕੰਮ ਕਰਨ ਦੀ ਲੋੜ ਹੈ। ਔਰ ਅੱਜ ਦਾ ਯਾਰ ਮੇਰਾ ਕਮਿਸ਼ਨਰ ਨਾਲ ਸਮਝੌਤਾ, ਅੱਜ ਮੈਂ ਕੁਝ ਨਹੀਂ ਉਹਦੇ ਉੱਤੇ ਬੋਲਣਾ, ਲੇਕਿਨ 14 ਕਰੋੜ ਤੋਂ ਵੱਧ ਪੈਸਾ ਕਮੇਟੀ 'ਚ, ਕਾਰਪੋਰੇਸ਼ਨ 'ਚ ਪਿਆ ਔਰ ਇਹ ਤੋਂ ਪਹਿਲੇ ਵੀ ਕੰਮ ਚੱਲ ਰਹੇ ਜਿਹੜੇ ਅਧੂਰੇ ਨੇ। ਅੱਜ ਮੂਡ ਸੀਗਾ ਕਿ ਵੀ ਲੋਕਾਂ ਦੇ ਮੁੱਦੇ ਸਾਰੇ ਚੱਕਾਂ, ਤੇ ਮੈਂ ਸਾਰਿਆਂ ਤੇ ਮੈਂ ਕਿਹਾ ਚੱਕਣਾ ਹੀ ਕੋਈ ਨਹੀਂ, ਦੋ ਗੱਲਾਂ ਕਰਨੀਆਂ ਮੈਂ। ਪਹਿਲੀ ਗੱਲ ਕਿ ਲੋਕ ਅੱਜ ਗੰਦਗੀ 'ਚ ਜਿਹੜੇ ਰਹਿ ਰਹੇ ਨੇ, ਗੰਦਗੀ ਦੋ ਕਿਸਮ ਦੀ ਆ, ਇੱਕ ਸੀਵੇਜ ਜਾਂ ਸੀਵਰੇਜ ਜਿਹਨੂੰ ਕਹਿੰਦੇ ਆਪਾਂ, ਸੀਵਰੇਜ ਦਾ ਬੈਕ ਮਾਰਨਾ, ਔਰ ਇਹ ਹਰ ਮੁਹੱਲੇ 'ਚ ਪ੍ਰੋਬਲਮ ਹੈ ਔਰ ਬਾਰ-ਬਾਰ ਅਸੀਂ ਇਹੀ ਗੱਲਾਂ ਕਰਦੇ ਰਹੇ ਇਹਨਾਂ ਨਾਲ, ਲੇਕਿਨ ਜਿਹੜੇ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਸੀ ਉਹ ਮੈਂ ਖੁਦ ਕੀਤਾ। ਮੈਂ ਇੱਕ ਠੇਕੇਦਾਰ ਲਿਆਂਦਾ ਜਿਹਨੇ 9 ਲੱਖ ਰੁਪਈਆ ਮਹੀਨੇ ਦਾ ਲੈਣਾ, ਔਰ ਇੱਕ ਟੀਮ 9 ਲੱਖ ਰੁਪਈਏ, ਦੋ ਟੀਮਾਂ 18 ਲੱਖ ਰੁਪਈਏ। ਅੱਜ ਤੋਂ ਦੂਜੀ ਟੀਮ ਵੀ ਚਾਲੂ ਹੋ ਗਈ। ਹੁਣ ਤੁਹਾਨੂੰ ਵੀ ਸਵਾਦ ਨਹੀਂ ਆਉਣਾ ਇੱਥੇ ਮੇਰੀਆਂ ਗੱਲਾਂ ਸੁਣਨ ਦਾ, ਤੂੰ ਤਾਂ ਲਾਉਣਾ ਵੀ ਨਹੀਂ, ਮੇਰੀ ਚਲਾਉਣੀ ਵੀ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਹੋਰ ਚਲਾ ਦੂੰਗਾ, ਪੁੱਤਰ ਹੈ ਮੇਰਾ ਵੈਸੇ, ਲੇਕਿਨ ਤੁਹਾਨੂੰ ਲਿਜਾ ਕੇ ਦਿਖਾਵਾਂਗਾ ਕਲੀਨ ਕਿਸ ਹਿਸਾਬ ਨਾਲ ਕਰ ਰਿਹਾ, ਬਿਲਕੁਲ ਨਾਲੀਆਂ ਦੀ ਸਫਾਈ। ਔਰ ਦੋ ਟੀਮਾਂ ਲੱਗਣਗੀਆਂ, ਤਿੰਨਾਂ ਸਾਢੇ ਤਿੰਨਾਂ ਚੌਂ ਮਹੀਨਿਆਂ 'ਚ ਕਰ ਦੇਣਗੀਆਂ ਸਾਰਾ ਸ਼ਹਿਰ। ਫਿਰ ਮੇਨ ਸਫਾਈ ਜਿਹੜੀ ਆ ਸੁਪਰ ਸਕਸ਼ਨ ਨਾਲ ਹੋਣੀ ਚਾਹੀਦੀ ਆ, ਜਿਹੜੀਆਂ ਸਾਡੀਆਂ ਮੇਨ ਵੱਡੇ ਵੱਡੇ ਹੂਡਾ ਤੋਂ ਲੈ ਕੇ ਮਾਰਕਫੈੱਡ ਚੌਕ, ਸ਼ੇਖੂਪੁਰ ਤੋਂ ਲੈ ਕੇ ਮਾਰਕਫੈੱਡ ਚੌਂਕ ਔਰ ਇਸੇ ਤਰ੍ਹਾਂ ਜਿਹੜੀ ਸਾਡੀ ਚੂੜਾ ਚੁੰਗੀ ਆ, ਉਹਦੇ ਤੋਂ ਪਿੱਛੇ ਪਿੱਛੇ ਆਉਂਦਾ ਸੀਵੇਜ, ਆਪਣੇ ਇਸ ਸਾਈਡ ਦੀ ਬਾਗ ਦੇ ਲਾਗੇ ਦੀ ਜਾਂਦਾ। ਇਹਦੀ ਵੀ ਸੁਪਰ ਸੈਕਸ਼ਨ ਇਹਨਾਂ ਦੋਵਾਂ ਤਿੰਨਾਂ ਇਲਾਕਿਆਂ 'ਚ ਚੱਲੂਗਾ। ਔਰ ਜਿਹੜੀਆਂ ਬ੍ਰਾਂਚਸ ਆ, ਜਿਹੜੀਆਂ ਆ ਕੇ ਇਹਦੇ ਚ ਪੈਂਦੀਆਂ ਛੋਟੇ ਛੋਟੇ ਪੈਪ ਮੁਹੱਲਿਆਂ ਦੇ, ਉਹਨਾਂ ਦੀ ਸਫਾਈ ਉਹਨਾਂ ਦਾ ਕੰਮ। ਤੇ ਡਿਵੈਲਪਮੈਂਟ ਦੀ ਗੱਲ, 14 ਕਰੋੜ ਖਰਚਣ ਦੀ ਗੱਲ ਕੋਈ ਨਹੀਂ ਹੋਈ। ਇਹ ਚੁੱਪ ਕਰਕੇ ਬੈਠੇ ਨੇ। ਚਲੋ ਮੈਂ ਕਿਹਾ ਵੀ ਅੱਜ ਤੁਸੀਂ ਮੇਰੇ ਦੋ ਕੰਮ ਪਾਸ ਕਰ ਦਿਓ, ਇੱਕ ਸੁਪਰ ਸੈਕਸ਼ਨ ਨਾਲ ਮੇਨ ਜਿਹੜੀ ਸੀਵੇਜ ਜਾ ਰਿਹਾ ਉਹਨੂੰ ਸਾਫ਼ ਕਰੀਏ, ਤੇ ਦੂਜਾ ਜਿਹੜਾ ਛੋਟੀ ਲਾਈਨਾਂ ਅਸੀਂ ਠੇਕੇਦਾਰ ਲਾਏ ਆ, ਜਿੰਨੀ ਦੇਰ ਨਹੀਂ ਲਾਏ ਉਨੀ ਦੇਰ ਤਾਂ ਮੈਂ ਦਊਂਗਾ ਪੈਸੇ, 2 ਮਹੀਨੇ ਲੱਗਣ, 3 ਮਹੀਨੇ ਲੱਗਣ, ਜੇ ਪਾਸ ਹੋ ਗਿਆ ਹੋ ਗਿਆ, ਨਹੀਂ ਹੋ ਗਿਆ ਤਾਂ ਫਿਰ ਕੋਰਟ ਲੱਗ ਜਾਣਾ।
ਜਿਹੜੇ ਰਾਣੇ ਤੁਸੀਂ ਕਹਿੰਦੇ ਦੋ ਜਿਹੜੇ ਕਨਸੈਪਟ ਨਵੇਂ ਸ਼ੁਰੂ ਕੀਤੇ ਗਏ, ਉਹ ਬੰਦੇ ਪ੍ਰਾਈਵੇਟ ਰੱਖੇ ਗਏ ਕਿੱਦਾਂ?
ਉਹ ਯਾਰ ਠੇਕੇਦਾਰ ਆ, ਪ੍ਰਾਈਵੇਟ ਠੇਕੇਦਾਰੀ ਸਿਸਟਮ ਨਹੀਂ ਆ, ਉਹ ਠੇਕਾ ਆ।
ਓਕੇ।
ਕਿੱਥੋਂ ਲਿਆਂਦੇ ਗਏ ਸਰ ਇਹ ਜਿਹੜੇ?
ਇਹ ਬਾਹਰ ਲੱਭ ਗਏ, ਜਿੱਦਾਂ ਤੂੰ ਲੱਭ ਗਿਆ ਸੀ ਨਾ ਮੈਨੂੰ, ਇੱਦਾਂ ਹੀ ਇਹ ਲੱਭ ਗਏ। ਲੇਕਿਨ ਇਹ ਤੁਹਾਨੂੰ ਮੈਂ ਚੱਲ ਕੇ ਦੇਖੋ ਨਾ ਬੁਲਾਉਣਾ ਉਹਨਾਂ ਨਾਲ।
ਸਰ, ਜਿਹੜੇ ਠੇਕੇਦਾਰ ਜਿਹੜੇ ਰੱਖੇ,
ਇਹ ਠੇਕੇਦਾਰ ਹੈ, ਮੋਹਾਲੀ ਵਗੈਰਾ ਕੰਮ ਕਰਦੇ ਰਹੇ।
ਉਹ ਠੇਕੇਦਾਰਾਂ ਦੇ ਅੰਦਰ ਸਰ ਕਿੰਨੇ ਕਿੰਨੇ ਬੰਦੇ ਕੰਮ ਕਰਦੇ ਆ?
ਚੱਲ ਕੇ ਤੁਹਾਨੂੰ ਸਾਰਾ ਦਿਖਾ ਦੇਣੇ, ਆਓ ਚੱਲੀਏ, ਆਓ।
ਉਹਨਾਂ ਵੱਲੋਂ ਗੱਲ ਕੀਤੀ ਗਈ ਕਿ ਫਿਲਹਾਲ ਤੱਕ ਬਾਕੀ ਸਭ ਏਜੰਡੇ ਦੇ ਉੱਤੇ ਕੋਈ ਗੌਰ ਨਹੀਂ ਕੀਤੀ ਗਈ, ਸਿਰਫ ਦੋ ਮੁੱਦੇ ਹੀ ਸ਼ਹਿਰ ਦੇ ਵਿੱਚ ਜਿਹੜੀ ਕਿ ਸਮੱਸਿਆ ਦੇ ਕਾਰਨ ਸੀ, ਸੀਵਰੇਜ ਤੇ ਸਫਾਈ ਦੀ। ਸੀਵਰੇਜ ਨੂੰ ਲੈ ਕੇ ਜਿੱਥੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਕਿ ਇਹਨੂੰ 9-9 ਲੱਖ ਰੁਪਏ ਦੇ ਜਿਹੜੇ ਕਿ ਦੋ ਮਸ਼ੀਨਾਂ ਲਾ ਕੇ ਤੇ ਸਫਾਈ ਕੀਤੀ ਜਾਊਗੀ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਨਗਰ ਨਿਗਮ ਜਾਂ ਐਮਐਲਏ ਸਾਹਿਬ ਜਾਗੇ ਆ ਆਪਣੇ ਮਤਲਬ ਕਿ ਸਫਾਈ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਰਾਣਾ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਇਹ 20 ਸਾਲਾਂ ਬਾਅਦ kapurthala ਦੇ ਸਾਰਾ ਸੀਵਰ ਜਿਹੜਾ ਸਿਸਟਮ ਆ, ਜਿਹੜਾ ਰੋਜ਼ ਚੋਕ ਰਹਿੰਦਾ, ਉਹਨੂੰ ਸਾਫ਼ ਕਰਾਉਣ ਦੀ ਲੋਕਾਂ ਦੀਆਂ ਜਿਹੜੀਆਂ ਸਮੱਸਿਆ ਉਹਨਾਂ ਦੀ ਯਾਦ ਆਈ, ਇਸ ਲਈ ਉਹਨਾਂ ਦਾ ਧੰਨਵਾਦ। ਰਹੀ ਗੱਲ ਉਹਨਾਂ ਨੇ ਜਿਹੜੀ ਕਹੀ ਕਿ ਸਾਰੇ ਏਜੰਡੇ ਪਾਸੇ, ਸਿਰਫ ਦੋ ਏਜੰਡੇ, ਉਹਨਾਂ ਦਾ ਆਪਣਾ ਏਜੰਡਾ ਰਿਹਾ, ਜੋ ਚਾਹੁੰਦੇ ਨੇ ਉਹੀ ਹੀ ਕਰਦੇ ਰਹੇ, ਕਿਉਂਕਿ ਜਦੋਂ ਦੇ ਵੀ kapurthala ਆਏ ਲੋਕਾਂ ਨੇ ਉਹਨਾਂ ਨੂੰ ਇੰਨਾ ਮਾਣ ਸਨਮਾਨ ਦਿੱਤਾ ਕਿ ਸਦਾ ਹੀ ਉਹਨਾਂ ਕਾਰਪੋਰੇਸ਼ਨ ਤੇ, ਜੋ ਪਹਿਲਾਂ ਮਿਊਨਿਸਪਲ ਕੌਂਸਲ ਸੀ, ਉਹਨਾਂ ਦਾ ਕਬਜ਼ਾ ਰਿਹਾ, ਜੋ ਚਾਹੁੰਦੇ ਰਹੇ ਉਹ ਹੀ ਹੁੰਦਾ ਰਿਹਾ। ਇਹ ਸਿਟੀ ਆਫ ਜਿਹੜੀ ਇਹ ਪੈਲੇਸ ਤੋਂ ਜਿਹੜੇ ਨਰਕ ਦੁਆਰ ਬਣਾ ਕੇ ਇਸ ਸ਼ਹਿਰ ਨੂੰ ਰੱਖ ਦਿੱਤਾ, ਇਹਦੇ ਵਿੱਚ ਰਾਣਾ ਜੀ ਦਾ ਸਿੱਧਾ ਸਿੱਧਾ ਹੱਥ ਰਿਹਾ। ਔਰ ਹੁਣ ਉਹ ਕਹਿ ਰਹੇ ਨੇ ਸੀਵਰ, ਕਿਉਂਕਿ ਇਹ ਸੀਵਰੇਜ ਹਰ ਬਾਰਿਸ਼ਾਂ ਤੋਂ ਪਹਿਲਾਂ ਇਹ ਸੀਵਰ ਦੀ ਸਫਾਈ ਹੋਣੀ ਚਾਹੀਦੀ, ਜਿਹੜੀ ਅੱਜ ਤੱਕ ਪਿਛਲੇ ਕਈ ਸਾਲਾਂ ਤੋਂ ਨਹੀਂ ਹੋਈ। ਜੇ ਹੋਈ ਵੀ ਤੇ ਇੱਕ ਖਾਨਾ ਪੂਰਤੀ ਲਈ ਹੋਈ ਆ, ਉਹਦੇ ਲਈ ਐਫਰਟਸ ਕਰ ਰਹੇ ਨੇ, ਬਹੁਤ ਵਧੀਆ ਗੱਲ ਆ, ਕਿਉਂਕਿ ਸਰਕਾਰ ਵੱਲੋਂ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਖੁਦ ਕਿਹਾ ਕਿ ਤਕਰੀਬਨ 14.5 ਕਰੋੜ ਰੁਪਈਆ ਕਾਰਪੋਰੇਸ਼ਨ ਕੋਲ ਪਿਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੈਸਿਆਂ ਵੱਲੋਂ ਕੋਈ ਕਮੀ ਨਹੀਂ, ਸਿਰਫ ਇਹਨਾਂ ਦੀ ਨੀਅਤ ਵੱਲੋਂ ਕਮੀ ਹੈ। ਦੇਖੋ, ਇੱਕ ਉਹਦੀ ਮੈਂ ਉਦਾਹਰਨ ਤੁਹਾਨੂੰ ਦੇਣਾ ਚਾਹੁੰਦਾ ਕਿ ਜੈਟਿੰਗ ਮਸ਼ੀਨ ਜਿਹੜੀ ਤਕਰੀਬਨ ਪਿਛਲੇ 3-4 ਮਹੀਨਿਆਂ ਤੋਂ ਖਰਾਬ ਆ, ਉਹਦੇ ਤੇ 3.5-4 ਲੱਖ ਰੁਪਈਆ ਲੱਗਣਾ, ਉਹ ਨਹੀਂ ਅਜੇ ਤੱਕ ਬਣੀ, ਕਿਉਂਕਿ ਉਹਦੇ ਛੋਟੇ ਮੋਟੇ ਜਿੱਥੇ ਕੋਈ ਸੀਵਰ ਚੋਕ ਹੁੰਦਾ ਸੀ, ਉਹਦੇ ਜੈਟਿੰਗ ਕਰਕੇ ਉਹਨੂੰ ਸਾਫ਼ ਕੀਤਾ ਜਾ ਰਿਹਾ। ਇਹ ਸਾਰੀਆਂ ਗੱਲਾਂ ਇਹ ਦੱਸਦੀਆਂ ਨੇ ਕਿ ਇਹ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਇਹੋ ਕਹਿੰਦਾ ਰਿਹਾ ਕਿ ਲੋਕਾਂ ਨੂੰ, ਕਪੂਰਥਲੇ ਦੇ ਲੋਕਾਂ ਨੂੰ ਇਹ ਬਾਰ-ਬਾਰ ਇੱਕ ਤਰ੍ਹਾਂ ਪਰੇਸ਼ਾਨ ਕਰਨ ਵਾਲਾ ਹੀ ਕੰਮ ਕਰਦੇ ਨੇ। ਉਹਨਾਂ ਦੀ ਕਦੀ ਵੀ ਇਹਨਾਂ ਨੇ ਕੋਈ ਕਹਿ ਲਓ ਕਿ ਆਪਣੇ ਦਿਲੋਂ ਉਹਨਾਂ ਨਾਲ ਪਿਆਰ ਨਹੀਂ ਜਤਾਇਆ। ਜੱਫੀਆਂ ਜਿੰਨੀਆਂ ਮਰਜ਼ੀ ਪਾਈ ਜਾਣ, ਪਰ ਕਿਸੇ ਤਰ੍ਹਾਂ ਦਾ ਉਹਨਾਂ ਨੇ ਉਹਨਾਂ ਦੇ ਨਾਲ, ਇਹ kapurthala ਨਿਵਾਸੀਆਂ ਦੇ ਨਾਲ ਕੋਈ ਦਿਲੋਂ ਹਮਦਰਦੀ ਨਹੀਂ ਆ। ਉਹ ਇਸ ਦਾ ਸਬੂਤ ਆ, ਜੋ ਉਹਨਾਂ ਕਿਹਾ ਉਹ ਇਸ ਗੱਲ ਦਾ ਸਬੂਤ ਆ ਜੀ।
ਸਰ ਜੀ।
ਮੈंने ਕਹਿਣਾ ਕਿ ਦੇਖੋ, ਕੰਮ ਜਿਸ ਬੰਦੇ ਨੇ ਠੇਕਾ ਲੈਣਾ ਨਾ, ਇਹ ਕੰਮ ਵੀ ਕੋਈ ਬਹੁਤਾ ਸਾਫ ਸੁਥਰਾ ਨਹੀਂ, ਉਹਨੇ ਕਮਾਈ ਕਰਨੀ ਹੈ। ਪਰ ਆਟੇ 'ਚ ਲੂਣ ਤਾਂ ਚੱਲ ਜਾਂਦਾ, ਜੇ ਬਿਲਕੁਲ ਹੀ ਲੂਣ ਹੀ ਘੋਲੀ ਫਿਰ ਉਹ ਤਾਂ ਨਹੀਂ। ਜੇ ਸਿਰਫ ਕਾਗਜ਼ਾਂ ਵਿੱਚ ਸਫਾਈ ਹੋਵੇ, ਮੌਕੇ ਤੇ ਹੋਏ ਨੇ, ਜਿਹਦੀ ਕਿ ਉਦਾਹਰਨ ਤੁਸੀਂ ਦੱਸਿਆ, ਹਰ ਸ਼ਹਿਰ ਦਾ ਕੋਨਾ ਜਿਹੜਾ ਹੈ ਉਹ ਸੀਵਰ ਦੇ ਚੋਕ ਹੋਣ ਨਾਲ ਲੋਕੀ ਗ੍ਰਸਤ ਨੇ, ਭਰਿਆ ਪਿਆ। ਲੋਕੀ ਚਾਹੇ ਮੈਂ ਮਾਲ ਰੋਡ ਤੇ ਰਹਿਣਾ, ਉੱਥੋਂ ਲੈ ਕੇ ਜਿਹੜੇ ਰੱਬ ਤੇਰਾ ਭਲਾ ਕਰੇ ਬੱਕਰਖਾਨੇ ਰੋਡ ਤੇ ਕਰ, ਹਰ ਇੱਕ ਮਹੱਲੇ ਦੇ ਵਿੱਚ, ਮਾਰਕਫੈੱਡ ਗੱਲ ਕਰ ਲਓ, ਚਾਹੇ ਪੂਡਾ ਦੀ ਗੱਲ ਕਰ, ਨਵੀਂ ਕਲੋਨੀ ਬਣੀ ਹੈ, ਬਿਲਕੁਲ ਸਾਰੀ ਸੀਵਰ ਦੀ ਸਫਾਈ ਹੋਣੀ ਚਾਹੀਦੀ ਸੀ, ਪਰ ਇਹ ਕਾਗਜ਼ਾਂ 'ਚ ਹੁੰਦੀ ਰਹੀ, ਮੌਕੇ ਤੇ ਨਹੀਂ ਹੁੰਦੀ। ਐਤਕੀ ਨਹੀਂ ਇੱਦਾਂ ਹੋਊਗਾ, ਹਰ ਇੱਕ ਚੀਜ਼ ਨੂੰ ਧਿਆਨ ਨਾਲ ਵਾਚਿਆ ਜਾਊਗਾ। ਜੇ ਕੋਈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਖਾਮੀ ਪਾਈ ਗਈ ਤਾਂ ਜਿਹੜੇ ਕਸੂਰਵਾਰ ਅਫਸਰ ਹੋਣਗੇ ਉਹਦਾ ਸਿੱਟਾ ਭੁਗਤਣਗੇ। ਇਹ ਗੱਲਾਂ ਤੋਂ ਲੱਗਦਾ ਵੀ ਕਹਿੰਦੇ, ਮੈਂ ਕਿਸੇ ਨੂੰ ਪੁੱਛਿਆ, ਤੁਹਾਡੇ ਭਾਈਬੰਦ ਨੇ ਪੁੱਛਿਆ ਉਹਨਾਂ ਨੂੰ ਵੀ ਕਿੱਥੋਂ ਬੰਦੇ ਆਉਂਦੇ, ਕਹਿੰਦੇ ਕੋਈ ਗੱਲ ਨਹੀਂ, ਬੰਦੇ ਮੈਂ ਤੁਹਾਨੂੰ ਮਿਲਾ ਦੇਣਾ ਕਿੱਥੋਂ ਆਉਂਦੇ। ਉਹ ਜਿਹਨੂੰ ਚਾਹੁੰਦੇ ਨੇ ਉਹਨੂੰ ਕੰਮ ਦਿੰਦੇ ਨੇ, ਜਿਹੜਾ ਉਹ ਕੰਮ ਕਰਾਉਣਾ ਚਾਹੁੰਦੇ ਨੇ ਉਹੀ ਕੰਮ ਕਰਾਉਂਦੇ ਨੇ। ਜਿਹੜੇ ਹੁਣ ਇਹ ਵੀ ਗੱਲ ਹੋਣੀ ਹੈ, ਜਿਹੜੇ ਮੁਹੱਲੇ 'ਚ ਕਰਾਉਣਾ ਚਾਹੁੰਦੇ ਨੇ ਉੱਥੇ ਹੀ ਕਰਾਉਣਗੇ, ਸਾਰੇ ਸ਼ਹਿਰ ਦਾ ਕਹਿ ਤੇ ਰਹੇ ਨੇ, ਕਿਉਂਕਿ ਅਜੇ ਜਿੰਨੀ ਵੀ ਗੱਲ ਕੱਲ ਜਿਹਨੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੀ ਕੁ ਗੱਲ ਸੁਣੀ ਆ, ਸਾਰੀ ਗੱਲ ਗੋਲਮੋਲ ਹੀ ਆ ਕਿ 9 ਲੱਖ ਦਾ ਠੇਕਾ ਦੇਤਾ, ਬਿੱਲ ਅਜੇ ਪਾਸ ਹੋਣਾ, ਕੀ ਹੋਣਾ ਕੀ ਨਹੀਂ ਹੋਣਾ, ਉਹ ਤਾਂ ਕੱਲ ਦੇਖੀ ਜਾਊ। ਇਹ ਸਾਰੀਆਂ ਗੱਲਾਂ ਗੋਲਮੋਲ ਨੇ, ਇੱਦਾਂ ਦੀ ਗੋਲਮੋਲ ਗੱਲਾਂ ਨਹੀਂ ਚਾਹੀਦੀਆਂ। ਇਹ ਸਾਰੀਆਂ ਬਹੁਤ ਸੰਜੀਦਾ ਗੱਲਾਂ ਨੇ, ਇਹਨਾਂ ਨੂੰ ਬਹੁਤ ਹੀ ਸੰਜੀਦਗੀ ਨਾਲ ਐਡਰੈਸ ਕਰਨਾ ਚਾਹੀਦਾ ਤਾਂ ਕਿ ਜਿਹੜੇ ਲੋਕ ਹੈ ਨਾ, ਉਹ ਜਿਹੜੇ ਸੀਵਰ ਦੀ ਇਸ ਵੱਡੀ ਪ੍ਰੋਬਲਮ ਤੋਂ ਨਿਜਾਤ ਪਾ ਸਕਣ। ਉਹ ਲੋਕਾਂ ਜਾਗਰਤ ਸੀ ਤਾਂ ਹੀ ਜੋ 2022 ਚ ਲੋਕਾਂ ਜੋ ਕੀਤਾ, ਕਪੂਰਥਲੇ 'ਚ ਜੋ ਹੋਇਆ, ਬਾਰ-ਬਾਰ ਮੇਰੇ ਕੋਲ ਤੁਸੀਂ ਕੀ ਕਹੋਨੇ, ਜਾਗਰੂਕ ਲੋਕ ਹੋ ਗਏ ਨੇ। ਇਹ ਹੁਣ ਤੇ ਐਵੇਂ ਹੱਠ ਭਗਾਉਣ ਗਏ ਨੇ। ਇਹਨਾਂ ਨੂੰ ਚਾਹੀਦਾ ਅਜੇ ਵੀ ਇਹਨਾਂ ਦਾ ਕਪੂਰਥਲੇ ਵਾਸੀਆਂ ਨੇ ਬਹੁਤ ਮਾਣ ਸਤਿਕਾਰ ਕੀਤਾ, ਅਜੇ ਵੀ ਸੰਜੀਦਗੀ ਨਾਲ ਆਪਣੇ ਐਮਸੀ ਸਾਹਿਬਾਨ ਨੂੰ ਕਹਿਣ, ਕੱਲਾ ਕਮਿਸ਼ਨਰ ਨੂੰ ਬਲੇਮ ਨਾ ਕਰੀ ਜਾਣ ਕਿ ਕਮਿਸ਼ਨਰ ਮੀਟਿੰਗ ਨਹੀਂ ਕਰਦੀ। ਤੁਹਾਡੀ ਮੈਜੋਰਟੀ, ਐਬਸੋਲੂਟ ਮੈਜੋਰਟੀ ਹੋਵੇ, ਤੁਸੀਂ ਤੁਹਾਡੇ ਤੇ ਲਓ ਤਕਰੀਬਨ 46 47 ਤੁਹਾਡੇ ਐਮਸੀ ਹੋਣ, ਕਮਿਸ਼ਨਰ ਕਿਸ ਤਰ੍ਹਾਂ ਮਨਾ ਕਰ ਦਿੰਦੀ ਆ, ਅਸੀਂ ਏਜੰਡਾ ਸਾਡਾ ਹੈਗਾ, ਆਹ ਕੰਮ ਰੁਕੇ ਪਏ, ਅਸੀਂ ਇਹਦੀ ਮੀਟਿੰਗ ਕਰਾਉਣੀ ਚਾਹੁੰਦੇ। ਜੇ ਹੋਰਨਾਂ ਥਾਂ ਧਰਨੇ ਲਾ ਸਕਦੇ, ਕਮਿਸ਼ਨਰ ਦੇ ਬਾਹਰ ਧਰਨੇ ਲਾਉਣ, ਜਿਹੜੇ ਐਮਸੀ ਧਰਨੇ ਲਾਉਣ। ਅਸੀਂ ਸ਼ਹਿਰ ਦੀ ਜਿਹੜੀ ਹੈਗੀ ਆ ਬੈਟਰਮੈਂਟ ਲਈ, ਸ਼ਹਿਰ ਦੀ ਡਿਵੈਲਪਮੈਂਟ ਦੇ ਲਈ, ਸ਼ਹਿਰ ਦੇ ਭਲੇ ਲਈ ਸਾਡੀ ਮੀਟਿੰਗ ਕਰਨੀ ਜ਼ਰੂਰੀ ਆ, ਮਤੇ ਪਾਉਣੇ ਜ਼ਰੂਰੀ ਆ। ਪੈਸੇ ਸਰਕਾਰ ਨੇ ਭੇਜੇ ਪਏ ਉਹਨਾਂ ਨੂੰ, ਉਹਨਾਂ ਦੇ ਤਾਂ ਹੀ ਜਿਹੜੇ ਟੈਂਡਰ ਹੋਣਗੇ ਜੇ ਮਤਾ ਪਊਗਾ। ਤੇ ਇਹਦਾ ਮਤਲਬ ਇਹ ਆ ਕਿ ਸਿਰਫ ਖਾਨਾ ਪੂਰਤੀ ਦੇ ਡਰਾਮੇ ਪਹਿਲਾਂ ਕਰਦੇ ਰਹੇ, ਹੁਣ ਵੀ ਡਰਾਮੇ ਕਰ ਰਹੇ ਆ। ਬਾਕੀ ਅਸੀਂ ਆਸ ਕਰਦੇ ਹਾਂ ਕਿ ਜਦੋਂ ਐਤਕੀ ਉਹਨਾਂ ਨਾਲ ਗੱਲ ਕੀਤੀ, ਮੈਂ ਬਾਰ ਫਿਰ ਉਹ ਕਹਿਣਾ ਕਿ ਸ਼ਾਇਦ ਕੋਈ ਵਧੀਆ ਗੱਲ ਹੋਵੇ, ਸਾਰਾ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਸਾਰਾ ਸੀਵਰ ਪ੍ਰੋਪਰ ਸਾਫ਼ ਹੋ ਕੇ ਲੋਕਾਂ ਨੂੰ ਇਹ ਜਿਹੜੀ ਗੰਦਗੀ ਤੋਂ ਨਿਜਾਤ ਮਿਲੇ। ਮੈਨੂੰ ਨਹੀਂ ਪਤਾ ਕਿ ਲਾ ਵੀ ਸਕਦੇ ਨੇ। ਦੇਖੋ, ਪੂੰਜੀਪਤੀ ਨੇ, ਉਹਨਾਂ ਦੇ ਸੈਂਕੜੇ ਕਰੋੜ ਦੀ ਟਰਨਓਵਰ ਆ। ਜਿਹੜੀ ਕੰਪਨੀ ਚਲਾਉਂਦੇ ਉਹਦੀ CSR ਵੀ ਹੁੰਦੀ ਹੈ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਫੰਡ ਹੁੰਦਾ, ਉਹਦੇ ਚੋਂ ਲਾ ਵੀ ਸਕਦੇ, ਕੋਈ ਪ੍ਰੋਬਲਮ ਨਹੀਂ, ਲਾ ਦੇਣਗੇ। ਉਹਨਾਂ ਨੇ ਜਿਨ੍ਹਾਂ ਨੇ ਲੋਕਾਂ ਨੇ ਇੰਨਾ ਨੇ ਉਹਨਾਂ ਨੂੰ ਮਾਣ ਨਵਾਜਿਆ, ਇੰਨੀ ਵਾਰੀ MLA MP ਵੀ ਬਣਾਇਆ ਵਿੱਚੋਂ, ਤੇ ਉਹਨਾਂ ਲਈ ਜੇ 2 4 10 ਲੱਖ ਰੁਪਈਆ, 50 ਲੱਖ ਰੁਪਈਆ ਲਾ ਵੀ ਦੇਣਗੇ ਤਾਂ ਕਿਹੜਾ ਫਰਕ ਪੈਣ ਲੱਗਾ? ਬਾਕੀ ਮੈਨੂੰ ਉਹੀ ਦੱਸ ਸਕਦੇ, ਮੈਂ ਇਸ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ ਕਿ ਉਹਨਾਂ ਲਾਉਣਾ ਜਾਂ ਉਹ ਸਰਕਾਰੀ ਖਾਤੇ 'ਚ ਜਾਣਾ। ਮੈਂ ਇਹੋ ਜਿਹੀ ਗੱਲ ਜੋ ਜਿਹੜੇ ਬਿਆਨ ਉਹਨਾਂ ਨੇ ਸੁਣੇ, ਉਹਦੇ ਵਿੱਚ ਇਹੋ ਜਿਹੀ ਗੱਲ ਸੁਣੀ ਵੀ ਨਹੀਂ ਕਿ ਉਹਨਾਂ ਆਪਣੇ ਕੋਲੋਂ ਲਾਉਣਾ। ਹੋ ਸਕਦਾ, ਦੇਖੋ, ਸਿਆਸੀ ਬੰਦਾ ਨਾ ਜਿਹੜਾ, ਉਹਨਾਂ ਨੂੰ ਵੋਟਾਂ ਸਾਰਿਆਂ ਨੂੰ ਪਹਿਲਾਂ ਹੁੰਦੀਆਂ। ਜਿੱਦਾਂ ਅਲਾਮਾ ਇਕਬਾਲ ਜੀ ਦਾ ਇੱਕ ਸ਼ੇਰ ਹੈ ਕਿ "जमहूरियत तर्ज़ हुकूमत है जिसमें बंदों को गिना जाता है, तोला नहीं करते।" ਇੱਥੇ ਹਰ ਇੱਕ ਵੋਟ ਦੀ, ਚਾਹੇ ਅਮੀਰ ਆ, ਗਰੀਬ ਆ, ਚੰਗਾ ਮਾੜਾ, ਉਹਦੀ ਇੱਕੋ ਜਿਹੀ ਵੈਲਿਊ ਆ। ਕਈ ਵਾਰੀ ਜਿਹੜੇ ਆਪਣੇ ਆਪ ਨੂੰ ਖੱਬੀ ਖਾਂ ਕਹਾਉਣ ਵਾਲੇ ਵੋਟ ਪਾਉਣੇ ਨਹੀਂ ਜਾਂਦੇ ਤੇ ਮਾਤੜ ਜਿਹੜੇ ਦੋਵਾਂ ਚੌਂ ਦੇ ਲਾਗੇ ਵਾਲੇ ਦੀ ਪਾ ਜਾਂਦੇ। ਉਹ ਵੋਟਾਂ ਦਾ ਟਾਰਗੇਟ ਤੇ ਰਹਿੰਦਾ ਹੀ ਹੈ। ਸਿਆਸੀ ਲੋਕ ਵੋਟਾਂ ਲਈ ਭੱਜੇ ਫਿਰਦੇ ਆ ਔਰ ਇਹਦੇ 'ਚ ਕੋਈ ਮਾੜੀ ਗੱਲ ਵੀ ਨਹੀਂ ਹੈ। ਕਰ ਰਹੇ ਕੰਮ, ਬਹੁਤ ਵਧੀਆ ਗੱਲ। ਕੰਮ ਕਰਨ ਲੋਕਾਂ ਨੇ ਪਹਿਲਾਂ ਵੀ ਨਵਾਜਿਆ, ਨਵਾਜਣਗੇ ਦੁਬਾਰਾ ਵੀ। ਦੇਖੋ, ਤੁਸੀਂ ਦੇਖੋ ਕਿ ਜਿੱਥੇ ਬਸੰਤ ਮੇਲਾ ਹੁੰਦਾ ਸੀ ਨਾ ਜੀ, ਸ਼ਾਲਾਮਾਰ ਬਾਗ, ਮੈਂ ਬਚਪਨ ਵਿੱਚ ਤੋਂ ਹੀ ਇੱਥੇ ਸ਼ਹਿਰ 'ਚ ਪੜ੍ਹਿਆ, ਘੁੰਮਣ ਫਿਰਨ ਆਉਂਦੇ ਰਹੇ। ਲੋਕੀ ਬਾਹਰੋਂ ਇਸ ਸ਼ਾਲਾਮਾਰ ਬਾਗ 'ਚ ਘੁੰਮਣ ਆਉਂਦੇ ਹੁੰਦੇ ਸੀ। ਇਕੱਲੇ ਕਪੂਰਥਲੇ ਦੇ ਲੋਕ ਨਹੀਂ, ਬਾਹਰ ਦੇ ਲੋਕ ਵੀ ਸ਼ਾਲਾਮਾਰ ਬਾਗ 'ਚ ਘੁੰਮਣ ਆਉਂਦੇ ਸੀ। ਉਹ ਬਾਗ ਨਹੀਂ, ਇਹਨਾਂ ਦੀ ਨਲਾਇਕੀ ਕਰਕੇ ਜਿੱਥੇ ਕਾਰਪੋਰੇਸ਼ਨ ਦਾ ਆਪਦਾ ਦਫ਼ਤਰ ਹੋਵੇ, ਉਹ ਜੰਗਲ ਬਣ ਗਿਆ। ਤੇ ਮੇਲੇ ਹੁਣ ਜਿਹਦਾ ਕੀ ਦਿਹਾੜੀ ਡੰਗ ਰੌਣਕ ਮੇਲਾ ਕਰਕੇ 10-20 ਲੱਖ ਰੁਪਈਆ ਲਾਤਾ। ਮੇਰੀ ਆਪਣੀ ਹੈ ਬਿਲਕੁਲ ਇੱਦਾਂ ਦੇ ਮੇਲੇ ਉਤਸ਼ਾਹਿਤ ਕਰਦੇ, ਸੈਲੀਬ੍ਰੇਸ਼ਨ ਹੋਣੀ ਚਾਹੀਦੀ ਆ, ਪਰ ਉਹਦੇ ਪਿੱਛੇ ਜੋ ਸਾਡਾ ਮੋਟਿਵ ਹੈ, ਜੇ ਉਹ ਨਾ ਹੋਵੇ ਤੇ ਮੇਲਿਆਂ ਦੀ ਵੀ ਕੋਈ ਗੱਲ ਨਹੀਂ। ਤੁਸੀਂ ਸ਼ਾਲਾਮਾਰ ਬਾਗ ਦੀ ਹਾਲਾਤ ਦੇਖ ਲਓ ਕੀ ਨੇ।
ਹਰ ਇੱਕ ਕੋਨੇ ਦੇ ਵਿੱਚ ਕਚਰੇ ਦੇ ਢੇਰ ਲੱਗੇ ਪਏ ਨੇ, ਅਵਾਰਾ ਪਸ਼ੂ ਤੁਰੇ ਫਿਰਦੇ ਨੇ, ਅਵਾਰਾ ਕੁੱਤੇ ਤੁਰੇ ਫਿਰਦੇ ਨੇ, ਕਿਸੇ ਬੰਨੇ ਕੋਈ ਸਫਾਈ ਨਹੀਂ। ਉੱਥੇ ਮੇਲੇ ਕਰਾਉਂਦੇ ਫਿਰੋ, ਉਹ ਵੀ ਗੱਲ ਮੇਰੇ ਆਪਣੇ ਨਿੱਜੀ ਵਿਚਾਰ ਨੇ, ਉਹ ਵੀ ਕੋਈ ਗੱਲ ਏਡੀ ਵਧੀਆ ਬਣਦੀ।